ਖੰਨਾ ਦੇ ਮਲੇਰਕੋਟਲਾ ਰੋਡ ਤੇ ਪਿੰਡ ਜਰਗ ਨੇੜੇ ਇੱਕ ਦਰਦਨਾਕ ਹਾਦਸੇ ਦੇ ਵਿੱਚ ਇੱਕ ਵਿਆਹ ਵਾਲੀ ਬਰਾਤ ਦੀ ਗੱਡੀ ਸੀ ਜੋ ਤੂੜੀ ਵਾਲੇ ਟਰੈਕਟਰ ਦੇ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਬਲੈਰੋ ਗੱਡੀ ਦੇ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ 6 ਬਰਾਤੀ ਗੰਭੀਰ ਜ਼ਖਮੀ ਹੋ ਗਏ। ਮਲੇਰਕੋਟਲਾ ਦੇ ਪਿੰਡ ਭਾਦੀ ਮਾਨਸਾ ਤੋਂ ਇੱਕ ਵਿਆਹ ਦੀ ਬਰਾਤ ਚਮਕੌਰ ਸਾਹਿਬ ਜਾ ਰਹੀ ਸੀ। ਰਾਤ ਨੂੰ ਵਾਪਸ ਆਉਂਦੇ ਸਮੇਂ ਪਿੰਡ ਜਰਗ ਦੇ ਨੇੜੇ ਬਲੈਰੋ ਗੱਡੀ ਸਾਹਮਣੇ ਆ ਗਈ ਅਤੇ ਤੂੜੀ ਦੇ ਨਾਲ ਭਰੇ ਟਰੈਕਟਰ ਟਰਾਲੀ ਨਾਲ ਸਿੱਧੀ ਜਾ ਵੱਜੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬਲੈਰੋ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਵਿੱਕੀ ਜੋ ਬਲੈਰੋ ਚਲਾ ਰਿਹਾ ਸੀ, ਡਰਾਈਵਰ ਸੀ, ਜਿਸ ਦੀ ਹਾਦਸੇ ਦੇ ਵਿੱਚ ਮੌਕੇ ਤੇ ਮੌਤ ਹੋ ਗਈ। ਜ਼ਖਮੀਆਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿਨ੍ਹਾਂ ਵਿੱਚੋਂ 3 ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਸੀ। ਗੰਭੀਰ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਪੀਜੀਆਈ ਰੈਫਰ ਕਰ ਦਿੱਤਾ ਗਿਆ, ਜਦੋਂ ਕਿ ਬਾਕੀ 3 ਜ਼ਖਮੀਆਂ ਦਾ ਖੰਨਾ ਸਿਵਲ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ।
ਐਕਸੀਡੈਂਟ ਹੋਇਆ ਕਿੱਥੇ ਸੀਗਾ?
ਇਹ ਜੌੜੇ ਪੁਲਾਂ ਤੇ ਜੀ।
ਕਿੰਨੇ ਜਣੇ ਸੀ ਉਹਦੇ ਵਿੱਚ?
ਐਂਬਲ ਉਹ ਗੱਡੀ ਦੇ ਵਿੱਚ 6-7 ਜਣੇ ਸੀਗੇ ਸਾਡੇ, 7 ਜਣੇ ਸੀਗੇ।
ਕਿੰਨੇ ਦੇ ਸੱਟਾਂ ਕਿੰਨੇ ਦੇ ਲੱਗੀਆਂ?
ਸੱਤਾਂ ਦੀ ਲੱਗੀਆਂ ਨੇ, ਤਿੰਨ ਅਸੀਂ ਆਪਣਾ ਸਾਡਾ ਭੈੜੀ ਮਾਨਸਾ ਪਿੰਡ ਹੈ ਜੀ।
ਉਹ ਕਿੱਥੋਂ ਆਏ ਸੀ ਤੁਸੀਂ?
ਅਸੀਂ ਮੁਕਤਸਰ ਸਾਹਿਬ ਤੋਂ ਆਏ ਸੀ।
ਤੇ ਵਿਆਹ ਕਿਹਦਾ ਸੀ ਅੱਜ ਜੀ?
ਮੇਰੇ ਭਤੀਜੇ ਦਾ ਸੀ।
ਤੇ ਕਿੱਥੇ ਜਾ ਰਹੇ ਸੀ ਤੁਸੀਂ?
ਵਾਪਸੀ ਆ ਰਹੇ ਸੀ।
ਕੀ ਗੱਲਬਾਤ ਹੋਈ? ਗੱਡੀ 'ਚ ਕਿੰਨੇ ਜਣੇ?
ਗੱਡੀ 'ਚ ਹੈਗੇ ਸੀ 6-7 ਜਣੇ।
ਲੱਗਿਆ ਕੁਛ? ਦੇਖਿਆ ਤੁਸੀਂ ਕਿਵੇਂ ਹੋਇਆ ਐਕਸੀਡੈਂਟ?
ਅਚਾਨਕ ਮੋੜ ਕੱਟਣ ਵੇਲੇ ਹੀ ਮਗਰੋਂ ਟਰਾਲੀ ਆ ਗਈ।
ਗੱਡੀ ਉਹ 'ਚ ਲੱਗੀ?
ਹਾਂ, ਗੱਡੀ ਦੇ ਵਿੱਚ।
ਤੇ ਕਿੰਨੇ ਕੁ ਸੱਟਾਂ ਲੱਗੀਆਂ ਨੇ?
ਸੱਟਾਂ ਕਾਫੀ ਲੱਗੀਆਂ।
ਕੋਈ ਬੰਦਾ ਡੈੱਡ ਵੀ ਹੋਇਆ?
ਹਾਂਜੀ।
ਕੌਣ ਸੀ ਬੰਦਾ ਉਹ ਜੀ?
ਵਿੱਕੀ ਹੈ।
ਨਹੀਂ, ਉਹ ਆਪਣੇ ਤੁਹਾਡੇ ਰਿਸ਼ਤੇਦਾਰ ਆ ਜਾਂ ਕੋਈ ਡਰਾਈਵਰ?
ਹਾਂਜੀ, ਸਾਡਾ ਪ੍ਰਾਹੁਣਾ ਹੈ।
ਵਿਆਹ ਕਿਹਦਾ ਸੀ?
ਹਾਂਜੀ।
ਵਿਆਹ ਕਿਹਦਾ ਸੀ?
ਮੇਰੇ ਭਤੀਜੇ ਦਾ ਸੀ।
ਜਿਹੜੇ ਡੈੱਡ ਹੋਏ, ਗੱਡੀ ਚਲਾ ਰਹੇ ਸੀ?
ਹਾਂਜੀ, ਉਹ ਗੱਡੀ।